ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਬਜ਼ੁਰਗ ਨੇ ਉਹ ਸਾਡਾ ਮਾਣ ਹੁੰਦੇ ਨੇ, ਇੱਕ ਬੋਹੜ ਦੀ ਛਾਂ ਦੀ ਤਰ੍ਹਾਂ ਹੁੰਦੇ ਨੇ। ਮੈਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਅੱਜ ਅਸੀਂ ਗੱਲ ਕਰਾਂਗੇ ਸਾਡੇ ਬਜ਼ੁਰਗਾਂ ਦੇ ਉੱਤੇ। ਇੱਕ ਅਜਿਹੀ ਸੰਸਥਾ ਦੇ ਪ੍ਰੈਜ਼ੀਡੈਂਟ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੇ ਇੱਕ ਅਭਿਆਨ ਦੇ ਥਰੂ ਬਜ਼ੁਰਗਾਂ ਦੇ ਉੱਤੇ ਕੰਮ ਕਰ ਰਹੇ ਨੇ। ਸਮਾਜ ਦੇ ਵਿੱਚ ਬਹੁਤ ਸਾਰੀਆਂ ਐਨਜੀਓ, ਬਹੁਤ ਸਾਰੀਆਂ ਸੰਸਥਾ ਨੇ ਜਿਹੜੀਆਂ ਆਏ ਦਿਨ ਵੱਖ-ਵੱਖ ਤਰੀਕੇ ਦੇ ਨਾਲ ਸਮਾਜ ਸੇਵਾ ਕਰਦੀਆਂ ਨੇ, ਪਰ ਅੱਜ ਜਿਸ ਸ਼ਖਸ ਦੇ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਉਹਨਾਂ ਦੀ ਸੋਚ ਅਤੇ ਉਹਨਾਂ ਦਾ ਜਿਹੜਾ ਅਭਿਆਨ ਹੈ ਉਹ ਬਹੁਤ ਵੱਖਰਾ ਹੈ, ਬਹੁਤ ਨਿਰਾਲਾ ਹੈ। ਮੈਂ ਤੁਹਾਡੇ ਨਾਲ ਮਿਲਾਉਣ ਜਾ ਰਿਹਾ Senior Citizen Abhiyan Trust ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਕਮਲ ਕੁਮਾਰ ਜੀ ਨੂੰ। ਕਮਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਨਮਸ ਨਮਸਕਾਰ ਜੀ, thank you.
ਕਮਲ ਜੀ, ਜਿਵੇਂ ਤੁਸੀਂ ਸੀਨੀਅਰ ਸਿਟੀਜ਼ਨ ਅਭਿਆਨ, ਤਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਔਰ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਕਿ ਬਹੁਤ ਸਾਰੀਆਂ ਸੰਸਥਾ ਨੇ ਜਿਹੜੀਆਂ ਕੋਈ ਡੌਗਸ ਦੇ ਉੱਤੇ ਨੇ, ਐਨੀਮਲਸ ਦੇ ਉੱਤੇ ਨੇ, ਪਰਿਆਵਰਨ ਦੇ ਉੱਤੇ ਨੇ ਜਾਂ ਐਜੂਕੇਸ਼ਨ ਦੇ ਉੱਤੇ ਨੇ, ਸੀਨੀਅਰ ਸਿਟੀਜ਼ਨ ਹੀ ਕਿਉਂ? ਕਿਉਂ ਤੁਸੀਂ ਇਹ ਜਿਹੜੀ ਹੈ ਸੰਸਥਾ ਬਣਾਈ, ਕਿਉਂ ਇਹ ਅਭਿਆਨ ਤੁਹਾਡੇ ਵੱਲੋਂ ਚਲਾਇਆ ਗਿਆ?
ਸਹੋਤਾ ਸਾਹਿਬ, ਗੱਲ ਹੈ ਕਿ ਇਸ ਅਭਿਆਨ ਦਾ ਜਿਹੜਾ ਮੇਨ ਇੱਕ ਰੀਜ਼ਨ ਹੈ, ਉਹ ਇੱਕ ਘਟਨਾ ਹੈ ਮੇਰੀ ਲਾਈਫ ਦੇ ਵਿੱਚ ਹੋਈ ਸੀ। ਮੈਂ ਉਦੋਂ ਮੈਂ ਪਹਿਲਾਂ ਇਹ ਦੱਸ ਦਵਾਂ ਕਿ ਮੈਂ ਪੀਐਸਪੀਸੀਐਲ ਦੇ ਵਿੱਚੋਂ ਰਿਟਾਇਰ ਹੋਇਆ ਵਾਂ।
ਜੀ।
ਤੇ ਮੇਰੀ ਚੈਕਿੰਗ ਦੀ ਜੋਬ ਸੀ, ਚੈਕਿੰਗ ਕਰਨੀ ਸੀ ਮੇਰੀ। ਤੇ ਮੈਂ ਆਪਣੇ ਦਫ਼ਤਰ ਬੈਠਾ ਹੋਇਆ ਸੀ ਤੇ ਇਹ ਮੇਰੇ ਮੋਸਟਲੀ ਜਿਹੜੀ ਸਰਵਿਸ ਹੈ ਉਹ ਰੂਰਲ ਏਰੀਆ ਦੇ ਵਿੱਚ ਹੀ ਰਹੀ ਹੈ।
ਜੀ
ਮੋਸਟਲੀ ਪਚੱਤਰ ਪਰਸੈਂਟ ਮੈਂ ਰੂਰਲ ਏਰੀਆ 'ਚ ਹੀ ਕੰਮ ਕੀਤਾ ਵਾ। ਇੱਕ ਦਿਨ ਮੈਂ ਬੈਠਾ ਆਪਣੇ ਰੂਮ ਦੇ ਵਿੱਚ ਬੈਠਾ ਕੰਮ ਕਰ ਰਿਹਾ ਸੀ, ਆਡਿਟ ਕਰ ਰਿਹਾ ਸੀ, ਤੇ ਇੱਕ ਬੰਦਾ ਮੇਰੇ ਕਮਰੇ ਦੇ ਅੱਗੋਂ ਗੁਜ਼ਰਿਆ ਤੇ ਉਹਦੇ ਥੋੜਾ ਜਿਹਾ ਸਿਸਕਣ ਦੀ ਆਵਾਜ਼ ਆ ਰਹੀ ਸੀ ਉਹਦੀ।
ਜੀ।
ਪਹਿਲਾਂ ਮੈਂ ਗੌਰ ਨਹੀਂ ਕੀਤਾ, ਜਦੋਂ ਦੁਬਾਰਾ ਫਿਰ ਗੁਜ਼ਰਿਆ, ਤੀਜੀ ਵਾਰ ਗੁਜ਼ਰਿਆ, ਮੈਂ ਉੱਠ ਕੇ ਤੇ ਕਮਰੇ ਦੇ ਬਾਹਰ ਗਿਆ ਤੇ ਮੈਂ ਕਿਹਾ, ਹਾਂਜੀ ਭਾਜੀ, ਕੀ ਕੀ ਗੱਲ ਹੈ? ਕਹਿੰਦਾ ਜੀ, ਉਹਨੇ ਆਪਣੀ ਪ੍ਰੋਬਲਮ ਦੱਸੀ। ਪ੍ਰੋਬਲਮ ਤਾਂ ਚਲੋ ਮੈਂ ਇਹ ਤੁਹਾਨੂੰ ਡਿਕਟੇਟ ਨਹੀਂ ਕਰ ਪਾ ਰਿਹਾ।
ਜੀ।
ਉਹਨੇ ਪ੍ਰੋਬਲਮ ਦੱਸੀ ਤੇ ਮੈਂ ਕਿਹਾ ਜੀ ਕਿ ਇਹਦਾ ਮਤਲਬ ਕਿ ਕੀ ਪ੍ਰੋਬਲਮ ਤੁਹਾਨੂੰ ਆ ਕੀ ਰਹੀ ਹੈ, ਕਿਸ ਲੈਵਲ ਤੋਂ ਆ ਰਹੀ ਹੈ, ਕਿਹੜਾ ਬੰਦਾ ਤੁਹਾਨੂੰ ਨਹੀਂ ਅਕੋਮੋਡੇਟ ਕਰ ਰਿਹਾ?
ਜੀ।
ਉਹਨੇ ਮੈਨੂੰ ਦੱਸਿਆ ਜੀ ਮੈਨੂੰ ਕੋਈ ਵੀ ਅਕੋਮੋਡੇਟ ਨਹੀਂ ਕਰ ਰਿਹਾ ਜੀ ਇੱਥੇ, ਤੇ ਮੇਰੀ ਤਾਂ ਕੋਈ ਸੁਣਵਾਈ ਨਹੀਂ ਹੁੰਦੀ ਪਈ, ਕ- ਮੇਰੇ ਕੱਪੜੇ ਪਾਟੇ ਨੇ ਦੇਖੇ। ਉਹ ਮੈਨੂੰ ਕਹਿੰਦੇ ਜੀ ਭਾ- ਭਾਈਆ ਪਾਸੇ ਹੋ ਹੋ ਕੇ ਖਲੋ ਸਾਡੇ ਕੋਲ।
ਮੈਂ ਕਿਹਾ, ਮੈਂ ਉਹਨੂੰ ਬਿਠਾਇਆ ਆਪਣੇ ਕਮਰੇ ਦੇ ਵਿੱਚ ਲਿਆ ਕੇ, ਮੈਂ ਕਿਹਾ ਬੈਠੋ ਤੁਸੀਂ। ਜਦੋਂ ਬੈਠੇ, ਉਹਨੇ ਆਪਣੀ ਪ੍ਰੋਬਲਮ ਦੱਸੀ। ਮੈਂ ਉਹਨੂੰ ਕਿਹਾ ਚਲੋ ਕੋਈ ਨਹੀਂ, ਜੋ ਮੇਰੇ ਵੱਸ 'ਚ ਹੋਏਗਾ ਮੈਂ ਕਰਾਂਗਾ।
ਜੀ।
ਮੈਂ ਉਹਦੀ ਪ੍ਰੋਬਲਮ ਦੇ ਨਾਲ ਰਿਲੇਟਡ ਬੰਦੇ ਨੂੰ ਬੁਲਾਇਆ। ਮੈਂ ਕਿਹਾ ਯਾਰ, ਇਹ ਗੱਲ ਹੈ ਕਿ ਤੂੰ ਇਹ ਵਿਚਾਰੇ ਦਾ ਕੀ ਪ੍ਰੋਬਲਮ ਕਿਉਂ ਨਹੀਂ ਹੱਲ ਕਰਦਾ ਪਿਆ? ਕਹਿੰਦਾ ਜੀ ਰਿਕਾਰਡ ਨਹੀਂ ਲੱਭਦਾ। ਮੈਂ ਕਿਹਾ ਰਿਕਾਰਡ ਇਹਨੇ ਥੋੜਾ ਲੱਭਣਾ ਆ ਕੇ, ਰਿਕਾਰਡ ਤੇ ਅਸੀਂ ਲੱਭਾਂਗੇ।
ਜੀ ਬਿਲਕੁਲ।
ਤੂੰ ਇਸ ਤਰ੍ਹਾਂ ਕਰ ਕਿ ਇਹਨੂੰ ਟਾਈਮ ਦੇ ਦੇ ਥੋੜਾ ਜਿਹਾ, ਇਹ ਕੱਲ ਪਰਸੋਂ ਚੌਥ ਜਦੋਂ ਤੂੰ ਕਹੇਗਾ ਉਦੋਂ ਆ ਜਾਏਗਾ। ਠੀਕ ਆ, ਸਾਡੇ ਗਵਰਨਮੈਂਟ ਡਿਪਾਰਟਮੈਂਟ 'ਚ ਹਾਲ ਤੇ ਬਹੁਤ ਮਾੜਾ ਹੈ, ਸੀਨੀਅਰ ਸਿਟੀਜ਼ਨ ਦਾ ਤੇ ਉਸ ਤੋਂ ਜ਼ਿਆਦਾ ਮਾੜਾ ਹਾਲ ਹੈ, ਸੁਣਵਾਈ ਕੋਈ ਹੋ ਨਹੀਂ ਰਹੀ ਹੈ ਉੱਥੇ।
ਜੀ। ਜੀ।
ਉਹ ਮੇਰੇ ਕਹਿਣ ਤੇ ਵੀ ਇਹ ਚੈੱਕਰ ਹੈਗੇ ਨੇ, ਕੱਲ ਨੂੰ ਮੈਨੂੰ ਵੀ ਚੈੱਕ ਕਰ ਸਕਦੇ ਨੇ।
ਜੀ।
ਉਹਨਾਂ ਨੇ ਉਹਨੂੰ ਕਹਿੰਦਾ ਜੀ ਤੁਸੀਂ ਬੁੱਧਵਾਰ ਆ ਜਾਣਾ, ਮਤਲਬ ਕਿ ਨੀਅਰ ਅਬਾਊਟ ਦੋ ਦਿਨ ਬਾਅਦ ਆ ਜਾਣਾ। ਮੈਂ ਉਹ ਬੰਦਾ ਚਲਾ ਗਿਆ ਤੇ ਮੈਂ ਆਪਣੇ ਕੰਸਰਨਿੰਗ ਜਿਹੜਾ ਇੰਪਲਾਈ ਸੀ ਉਹਨੂੰ ਕਿਹਾ, ਮੈਂ ਕਿਹਾ ਓਏ ਤੂੰ ਕਿਉਂ ਨਹੀਂ ਕੰਮ ਕਰਦਾ ਪਿਆ? ਕਹਿੰਦਾ ਜੀ ਛੱਡੋ ਪਰਾਂ ਜੀ, ਮੈਂ ਸਾਡੇ ਕੋਲ ਟਾਈਮ ਪਿਆ ਆ, ਆਪਣੇ ਕੰਮ ਨਹੀਂ ਮੁੱਕਦੇ। ਮੈਂ ਕਿਹਾ ਨਾ, ਸੀਨੀਅਰ ਸਿਟੀਜ਼ਨ ਨੂੰ ਤੂੰ ਇੱਕ ਬਜ਼ੁਰਗ ਬੰਦਾ ਆਇਆ, ਦੇਖ ਕਿੰਨੀ ਧੁੱਪ ਹੈ, ਜੂਨ ਦਾ ਮਹੀਨਾ ਸੀ ਉਦੋਂ ਵੀ, ਜੂਨ ਦਾ ਮਹੀਨੇ ਦੇ ਵਿੱਚੋਂ ਕੜਕਦੀ ਧੁੱਪ ਚ ਆਇਆ, ਤੂੰ ਉਹਦਾ ਕੰਮ ਕਰ, ਤੈਨੂੰ ਕੋਈ ਪ੍ਰੋਬਲਮ ਹੈ ਮੈਨੂੰ ਦੱਸ, ਕੋਈ ਅਪਰੂਵਲ ਲੈਣੀ ਹੈ, ਕੋਈ ਐਕਸ਼ਨ ਕੋਲ ਅਪਰੂਵਲ ਲੈਣੀ ਹੈ, ਐਸਡੀਓ ਕੋਲ ਲੈਣੀ ਹੈ, ਮੈਂ ਰਿਕੁਐਸਟ ਕਰ ਦਿੰਦਾ ਜਾ ਕੇ।
ਜੀ।
ਕਹਿੰਦਾ ਨਹੀਂ ਸਰ, ਮੈਂ ਤੁਹਾਡੇ ਕਹਿਣ ਤੇ ਨਾ ਮੈਂ ਕਰ ਦਿੰਦਾ। ਤੇ ਉਹ ਘਟਨਾ ਮੇਰੇ ਲਾਈਫ ਦੀ ਨਾ ਇੱਕ ਇਨਸਪਾਇਰਿੰਗ ਮੂਮੈਂਟ ਬਣੀ ਕਿ ਮੈਂ ਸੋਚਿਆ ਕਿ ਨਹੀਂ ਯਾਰ, ਅਸੀਂ ਵੀ ਕੱਲ ਨੂੰ ਸੀਨੀਅਰ ਸਿਟੀਜ਼ਨ ਬਣਨਾ ਹੈ। ਮੈਂ ਉਸ ਤੋਂ ਬਾਅਦ ਰਿਟਾਇਰ ਹੋਇਆ। ਰਿਟਾਇਰਮੈਂਟ ਤੋਂ ਬਾਅਦ ਮੇਰੇ ਨਾਲ ਖੁਦ ਨਾਲ ਇੱਕ ਪਰਸਨਲ ਹੈਪਨਿੰਗ ਇਹੋ ਜਿਹੀ ਹੋ ਗਈ ਕਿ ਮੈਂ ਕਿਸੇ ਆਫਿਸ 'ਚ ਗਿਆ ਤੇ ਮੈਨੂੰ ਉਹ ਚੀਜ਼ ਫੀਲ ਹੋਈ ਕਿ ਯਾਰ, ਇੱਕ ਬੰਦਾ ਜਦੋਂ ਕੁਰਸੀ ਤੇ ਬੈਠਾ ਹੁੰਦਾ ਨਾ, ਉਹਦੇ ਉਹਦੇ ਹੋਰ ਮਤਲਬ ਕਿ ਉਹਦਾ ਹੁੰਦਾ ਵੈ ਰਬਾਬ ਹੋਰ ਹੀ ਹੁੰਦਾ ਵੈ, ਲੇਕਿਨ ਜਦੋਂ ਕੁਰਸੀ ਤੋਂ ਹਟ ਜਾਂਦਾ ਨਾ, ਫਿਰ with the passing of time ਹੌਲੀ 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 ਲੋਕ ਇਹਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਨੇ।
ਜੀ ਜੀ ਜੀ।
ਉਹ ਮਾਣ, ਉਹ ਸਨਮਾਨ, ਉਹ ਚੀਜ਼ ਨਹੀਂ ਮਿਲਦੀ।
ਜੀ।
ਉੱਥੋਂ ਜਾ ਕੇ ਮੇਰੇ ਮਨ ਚ ਆਇਆ ਕਿ we should have to do something for senior citizens.
Senior citizen.
ਇਹ ਮੇਰੇ ਜੀਵਨ ਦਾ ਇੱਕ ਆਧਾਰ ਸੀ ਜਿੱਥੋਂ ਮੈਂ ਆ ਕੇ ਪ੍ਰੇਰਿਤ ਹੋਇਆ ਤੇ ਮੈਂ ਕਿਹਾ ਕਿ ਬਈ ਹੁਣ ਮੈਨੂੰ ਕੁਝ ਕਰਨਾ ਚਾਹੀਦਾ।
ਜੀ।
ਤੇ ਲੱਕੀਲੀ ਮੇਰੇ ਨਾਲ ਕੁਝ, ਉਹ ਕਹਿੰਦੇ ਨਾ ਕਿ मैं अकेला ही चला था मंजिल की तरफ, लोग जुड़ते गए, ਕਾਫਿਲਾ बनता ਗਿਆ।
ਜੀ। ਕਾਰ ਕਾਰ
ਹੁਣ ਕਾਫਿਲਾ ਬਣਦਾ ਪਿਆ ਵੈ, ਕਾਫਿਲਾ ਬਣਿਆ ਵੀ ਹੈ। ਮੈਨੂੰ ਬੜੇ ਅੱਛੇ ਲੋਕ ਮਿਲੇ ਨੇ ਮੇਰੇ ਨਾਲ। ਮੇਰੇ ਵਾਈਸ ਪ੍ਰੈਜ਼ੀਡੈਂਟ ਮਿਸਟਰ ਗੁਲਸ਼ਨ ਚਾਵਲਾ ਜੀ ਬੜੇ ਇਨਸਪਾਇਰਿੰਗ ਬੰਦੇ ਨੇ, ਬੜੇ ਬਜ਼ੁਰਗ ਬੰਦੇ ਨੇ। ਉਹਨਾਂ ਦੀ ਐਕਟੀਵਿਟੀਜ਼, ਉਹਨਾਂ ਦੀ ਐਫੀਸ਼ੀਐਂਸੀ ਦੇਖ ਕੇ, ਉਹਨਾਂ ਦੀ ਭਾਵਨਾ ਦੇਖ ਕੇ ਮੈਨੂੰ ਇੰਨਾ ਕੁ ਜ਼ਿਆਦਾ ਜਜ਼ਬਾ ਜਾਗਿਆ। ਮੈਂ ਕਿਹਾ ਯਾਰ, ਜੇ ਇੱਕ ਪਚਾਸੀ ਸਾਲ ਦਾ ਬੰਦਾ ਜਿਹੜਾ ਹੈਗਾ ਉਹ ਕੰਮ ਕਰ ਸਕਦਾ ਵੈ, ਇੰਨੀ ਤੇਜ਼ੀ ਨਾਲ ਕੰਮ ਕਰ ਸਕਦਾ, ਤੇ ਫਿਰ ਮੈਨੂੰ ਕੀ ਪ੍ਰੋਬਲਮ ਹੈ?
ਜੀ।
ਮੈਂ ਉਹਨਾਂ ਨਾਲ ਜੁੜਿਆ। ਇਸ ਤਰ੍ਹਾਂ ਜੁੜਦਾ ਜੁੜਦਾ ਕਾਫਿਲਾ ਕਾਫੀ ਵੱਡਾ ਹੁੰਦਾ ਜਾ ਰਿਹਾ ਵਾ ਤੇ ਅਸੀਂ ਮੋਸਟਲੀ ਉਹ ਲੋਕਾਂ ਨੂੰ ਪ੍ਰੈਫਰ ਕਰ ਰਹੇ ਹਾਂ ਕਿ ਸਾਡੇ ਕਾਫਿਲੇ ਚ ਆਉਣ ਜਸਟ ਇਹ ਨਹੀਂ ਕਿ ਆਏ, ਮੀਟਿੰਗ ਕੀਤੀ, ਖਾਧਾ ਪੀਤਾ, ਚਲੇ ਗਏ, ਨਹੀਂ।
ਜੀ।
ਮਤਲਬ ਕਿ ਉਹ ਆਉਣ ਸਾਡੇ ਕੋਲ। ਮੈਂ ਇਸ ਮਾਧਿਅਮ ਦੇ ਨਾਲ, ਮੀਡੀਆ ਦੇ ਮਾਧਿਅਮ ਦੇ ਨਾਲ ਮੈਂ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਸ ਬੰਦੇ ਨੂੰ ਵੀ, ਖਾਸ ਕਰ ਸੀਨੀਅਰ ਸਿਟੀਜ਼ਨ, ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ ਸਰਕਾਰੀ ਡਿਪਾਰਟਮੈਂਟ ਤੋਂ ਜਾਂ ਉਹਨਾਂ ਨੂੰ ਕਿਸੇ ਵੀ ਮੈਡੀਕਲ ਗਰਾਊਂਡ ਦੇ ਉੱਤੇ ਕੋਈ ਪ੍ਰੋਬਲਮ ਹੈਗੀ ਹੈ, ਉਹ ਸਾਨੂੰ ਆ ਕੇ ਕੰਟੈਕਟ ਕਰਨ, ਅਸੀਂ ਉਹਨਾਂ ਦਾ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਇਸ ਸੰਬੰਧ ਵਿੱਚ ਮੈਂ ਸਹੋਤਾ ਸਾਹਿਬ ਤੁਹਾਨੂੰ ਦੱਸਾਂਗਾ ਕਿ ਅਸੀਂ ਮੈਡੀਕਲ ਗਰਾਊਂਡ ਤੇ ਬੜੀ ਤੇਜ਼ੀ ਦੇ ਨਾਲ ਅੱਗੇ ਵਧ ਰਹੇ ਹਾਂ।
ਜੀ।
ਇਸ ਸੰਬੰਧ ਵਿੱਚ ਅਸੀਂ ਡਾਕਟਰਾਂ ਦੇ ਨਾਲ ਕੰਟੈਕਟ ਕਰ ਰਹੇ ਹਾਂ। ਸਾਡੇ ਡਾਕਟਰ ਬੋਪਾ ਰਾਏ ਜੀ, ਜਿਹੜੇ ਦੁੱਖ ਨਿਵਾਰਨ ਅਹ, ਆਪਣਾ ਹਸਪੀਟਲ ਦੇ ਮਾਲਿਕ ਨੇ, ਬੜੇ ਹੀ ਇੱਕ ਸੁਲਝੇ ਹੋਏ ਇਨਸਾਨ ਨੇ, ਬੜੇ ਹੀ ਇੱਕ ਸਿੰਸੀਅਰ, ਓਨੈਸਟ ਤੇ ਡੈਡੀਕੇਟਿਡ ਪਰਸਨ ਨੇ। ਉਹਨਾਂ ਨੇ ਸਾਨੂੰ ਐਸ਼ੋਰੈਂਸ ਦਿੱਤੀ ਹੈ ਕਿ ਕੱਲ੍ਹ ਨੂੰ ਮੇਰੇ ਨਾਲ, ਉਹ ਆਰਥੋ ਦੇ ਡਾਕਟਰ ਨੇ, ਆਰਥੋ ਦਾ ਹਸਪੀਟਲ ਹੈ, ਬਾਕੀ ਵੀ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈ। ਕਿਸੇ ਸੀਨੀਅਰ ਸਿਟੀਜ਼ਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਅਸੀਂ ਇੱਕ ਕਾਰਡ ਬਣਾ ਬਣਾ ਕੇ ਦੇਣ ਜਾ ਰਹੇ ਹਾਂ। ਉਹਦੀ ਕੋਸਟ ਦਸ ਰੁਪਏ ਹੋਏਗੀ। ਦਸ ਰੁਪਏ ਚ ਉਹ ਕਾਰਡ ਇੱਕ ਸਾਲ ਦੀ ਵੈਲਿਡਿਟੀ ਦੇ ਨਾਲ ਇਸ਼ੂ ਕੀਤਾ ਜਾਏਗਾ ਤੇ ਇਹ ਇੱਕ ਸਾਲ ਦੀ ਵੈਲਿਡਿਟੀ ਨਾਲ ਉਹਨੂੰ ਇਸ਼ੂ ਕੀਤਾ ਜਾਏਗਾ। ਉਹ ਕਾਰਡ ਲੈ ਕੇ ਉਹ ਉਸ ਹਸਪੀਟਲ ਜਾਵੇ, ਡਾਕਟਰ ਸਾਹਿਬ ਨਾਲ ਕੰਸਲਟ ਕਰੇ, ਜੋ ਮੈਕਸਿਮਮ ਤੋਂ ਮੈਕਸਿਮਮ ਕੰਸੈਸ਼ਨ ਹੋ ਸਕਦੀ ਹੈ, ਉਹ ਸਾਡੇ ਡਾਕਟਰ ਸਾਹਿਬ ਪ੍ਰੋਵਾਈਡ ਕਰਨਗੇ।
ਕਮਲ ਜੀ, ਜਿਵੇਂ ਤੁਸੀਂ ਦੱਸ ਰਹੇ ਹੋ, ਮੈਂ ਪਹਿਲਾਂ ਤੁਹਾਨੂੰ ਇਹ ਸਵਾਲ ਕਰਨਾ ਚਾਹੁੰਦਾ ਸੀ ਕਿਉਂਕਿ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ, ਜਿਹੜੇ ਸੀਨੀਅਰ ਸਿਟੀਜ਼ਨ ਬਜ਼ੁਰਗ ਨੇ, ਖਾਸ ਕਰਕੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਚਾਹੇ ਜਿਹੜੇ ਪੈਨਸ਼ਨ ਹੋਲਡਰ ਨੇ ਜਾਂ ਜਿਨ੍ਹਾਂ ਦੇ ਅੱਛੇ ਫੈਮਲੀਜ਼ ਨੇ, ਉਹਨਾਂ ਨੂੰ ਤਾਂ ਬਹੁਤ ਘੱਟ ਪ੍ਰੋਬਲਮਸ ਦੇਖਣ ਨੂੰ ਮਿਲਦੀਆਂ।
ਜੀ, ਜੀ, ਜੀ। ਬਿਲਕੁਲ ਜੀ, ਬਿਲਕੁਲ।
ਲੇਕਿਨ ਜਿਹੜੇ ਗਰੀਬ ਲੋਕ ਨੇ, ਦਿਹਾੜੀਦਾਰ ਲੋਕ ਨੇ, ਉਹ ਬਜ਼ੁਰਗਾਂ ਨੂੰ ਜਦੋਂ ਕੋਈ ਟੈਸਟ ਕਰਾਉਣਾ ਪਵੇ ਜਾਂ ਕਿਤੇ ਕੋਈ, ਜਿੱਦਾਂ ਤੁਸੀਂ ਆਰਥੋ ਦੇ ਡਾਕਟਰ ਸਾਹਿਬ ਡਾਕਟਰ ਰਜਿੰਦਰਪਾਲ ਬੋਪਾਰਾਏ ਜੀ ਦੀ ਗੱਲ ਕੀਤੀ ਹੈ ਕਿ ਤੁਹਾਡੇ ਟਰਸਟ ਦੇ ਜਿਹੜੇ ਉਹ ਐਡਵਾਈਜ਼ਰ ਨੇ, ਹਿੱਸਾ ਨੇ ਤੁਹਾਡੇ ਟਰਸਟ ਦੇ, ਤਾਂ ਉਹਨਾਂ ਲੋਕਾਂ ਦੇ ਲਈ ਜਿੱਦਾਂ ਤੁਸੀਂ ਕਾਰਡ ਵਾਲੀ ਜਿਹੜੀ ਸਕੀਮ ਚਲਾ ਰਹੇ ਹੋ, ਤਾਂ ਉਹ ਲੋਕ ਜਿਹੜੇ ਆ ਇੱਕ ਅ, ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰਨ?
ਜੀ, ਜੀ। ਜੀ। ਜੀ।
ਕੋਈ ਤੁਹਾਡਾ ਕੋਈ ਹੈਲਪਲਾਈਨ ਨੰਬਰ ਜਾਂ ਕੋਈ ਤੁਹਾਨੂੰ ਕਿੱਥੇ ਆ ਕੇ ਮਿਲਣ?
ਜੀ, ਸਾਡਾ ਜਿਹੜਾ ਕਾਰਡ ਹੈ, ਉਹਦੇ ਉੱਤੇ ਹੈਲਪਲਾਈਨ ਨੰਬਰ ਵੀ ਹੈ, ਮੇਰਾ ਪਰਸਨਲ ਨੰਬਰ ਵੀ ਹੈ, ਸਾਡੇ ਵਾਈਸ ਪ੍ਰੈਜ਼ੀਡੈਂਟ ਦਾ ਨੰਬਰ ਵੀ ਉਹਦੇ ਤੇ ਹੋਏਗਾ।
ਜੀ। ਜੀ।
ਉਸ ਨੰਬਰ ਤੇ ਕੰਟੈਕਟ ਕਰਨ, ਸਾਨੂੰ ਦੱਸਣ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ। ਸਾਡਾ ਡਾਕਟਰ ਰਜੀਵ ਸ਼ਰਮਾ, ਜਿਹੜੇ ਕਿ ਗੋ- ਆਪਣਾ ਮਾਡਲ ਟਾਊਨ, ਜਿਨ੍ਹਾਂ ਦਾ ਮਾਡਲ ਟਾਊਨ ਮੰਦਿਰ ਪ੍ਰਾਚੀਨ ਮੰਦਿਰ ਹੈ, ਬੜਾ ਮਸ਼ਹੂਰ, ਕਿਸੇ ਨੂੰ ਵੀ ਪੁੱਛਿਆ ਜਾ ਸਕਦਾ ਹੈ।
ਜੀ।
ਉੱਥੇ ਉਹ ਲੈਬੋਰਟਰੀ ਰਨ ਕਰਦੇ ਪਏ ਨੇ।
ਜੀ।
ਜੇ ਕਿਸੇ ਨੂੰ ਕੋਈ ਟੈਸਟ ਦੀ ਜ਼ਰੂਰਤ ਹੈ ਤੇ ਮੈਂ ਸੌ ਪਰਸੈਂਟ ਦਾਅਵੇ ਨਾਲ ਕਹਿ ਸਕਦਾ ਵਾਂ ਕਿ ਜੇ ਬਾਹਰ ਚੈਰਿਟੀ ਟਰਸਟ ਉਸ ਟੈਸਟ ਨੂੰ ਡੇਢ ਸੌ ਰੁਪਏ ਵਿੱਚ ਕਰ ਰਹੇ ਨੇ ਜਾਂ ਦੋ ਸੌ ਵਿੱਚ ਕਰ ਰਹੇ ਨੇ, ਤੇ ਉਸ ਨਾਲੋਂ ਪੰਜਾਹ ਰੁਪਏ ਲੈਸ ਉਹ ਟੈਸਟ ਜਿਹੜਾ ਸਾਡੇ ਡਾਕਟਰ ਰਜੀਵ ਸ਼ਰਮਾ ਜੀ ਕਰਨਗੇ।
ਜੀ। ਕਿਆ ਬਾਤ।
ਇਹ ਉਹਨਾਂ ਦੀ ਸਾਡੇ ਪ੍ਰਤੀ ਇੱਕ ਡੈਡੀਕੇਸ਼ਨ ਹੈ, ਉਹਨਾਂ ਦੀ ਸਾਡੇ ਪ੍ਰਤੀ ਇੱਕ ਜਿਹਨੂੰ ਕਹਿੰਦੇ ਨੇ ਕਿ ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਜੇ ਕੋਈ ਬੰਦਾ ਪੈਸੇ ਨਹੀਂ ਵੀ ਦੇ ਸਕਦਾ ਨਾ, ਤੇ ਉਹ ਬੰਦਾ ਵੀ ਜਿਹੜਾ ਵਾ ਉਹ ਉਹਨਾਂ ਕੋਲ ਜਾ ਕੇ ਅਪਰੋਚ ਕਰ ਸਕਦਾ, ਸਾਡੇ ਥਰੂ ਕਰ ਸਕਦਾ, ਸਾਨੂੰ ਕੰਟੈਕਟ ਕਰੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹ ਬੰਦਾ ਇਸ ਪੋਜੀਸ਼ਨ 'ਚ ਨਹੀਂ ਹੈਗਾ ਕਿ ਉਹ ਵਿਚਾਰਾ ਕੁਝ ਕਰ ਸਕੇ, ਤੇ ਉਹ ਇਹਦੇ ਵਾਸਤੇ ਵੀ ਤਿਆਰ ਨੇ।
ਠੀਕ ਹੈ ਜੀ। ਜੀ। ਜੀ ਜੀ। ਕਮਲ ਜੀ, ਜਿੱਦਾਂ ਅਸੀਂ ਤੁਸੀਂ ਪਹਿਲਾਂ ਜਿਹੜਾ ਆਪਣਾ ਇੱਕ ਇਨਸੀਡੈਂਟ ਤੁਹਾਡੇ ਨਾਲ ਹੋਇਆ ਔਨ ਡਿਊਟੀ ਜਿਹੜਾ ਤੁਹਾਡੇ ਨਾਲ ਸੀ, ਤਾਂ ਉੱਥੇ ਹੀ ਮੇਰਾ ਇੱਕ ਸਵਾਲ ਆਂਦਾ ਹੈ ਕਿ ਕਿਉਂਕਿ ਉਹ ਰਿਟਾਇਰਡ ਹੋਣ ਤੋਂ ਬਾਅਦ ਤੁਸੀਂ ਵੀ ਇਸ ਚੀਜ਼ ਦਾ ਸਾਹਮਣਾ ਕੀਤਾ, ਤਾਂ ਜਿਹੜੇ ਹੁਣ ਬਹੁਤ ਸਾਰੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਬਜ਼ੁਰਗ ਨੇ, ਲੋੜਵੰਦ ਜਿਹੜੇ ਆ, ਜਦੋਂ ਕਿਸੇ ਦਫ਼ਤਰ, ਚਾਹੇ ਉਹ ਪੈਨਸ਼ਨ ਦਾ ਆਫਿਸ ਹੋਵੇ ਜਾਂ ਕਿਸੇ ਹੋਰ ਦਫ਼ਤਰ ਦੇ ਵਿੱਚ ਜਾਂਦੇ ਆ, ਤਾਂ ਇਹ ਸੱਚਾਈ ਹੈ ਕਿ ਉਹਨਾਂ ਦਾ ਤਿਰਸਕਾਰ ਹੁੰਦਾ ਹੈ ਔਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਜੀ ਜੀ ਮੈਂ ਦਿੱਤਾ। ਜੀ ਜੀ ਤਿਰਸਕਾਰ।
ਤਾਂ ਕੀ ਤੁਹਾਡੇ ਜਿਹੜਾ Senior Citizen Abhiyan Trust ਹੈ, ਕੋਈ ਇਹੋ ਜਿਹਾ ਉਹਨਾਂ ਦਫ਼ਤਰਾਂ ਦੇ ਬਾਹਰ ਕੋਈ ਆਪਣੇ ਕੋਈ ਬੋਰਡ, ਬੈਨਰ ਜਾਂ ਹੈਲਪਲਾਈਨ ਨੰਬਰ ਛੱਡੇਗਾ ਕਿ ਜੇਕਰ ਕਿਸੇ ਨੂੰ ਵੀ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡਾ Senior Citizen ਅਭਿਆਨ ਉਹਨਾਂ ਬਜ਼ੁਰਗਾਂ ਦਾ ਸਾਥ ਦੇਵੇ?
ਦੇਖੋ, ਅਸੀਂ ਇਹ ਚੀਜ਼ ਨੂੰ ਵੀ ਪ੍ਰਾਇੋਰਟੀ ਬੇਸ ਤੇ ਲੈ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਸੀਨੀਅਰ ਸਿਟੀਜ਼ਨ ਨੂੰ ਇੰਪਲਾਈ ਨੂੰ ਆ ਰਹੀ ਹੈ, ਖਾਸ ਕਰ ਸਰਕਾਰੀ ਦਫ਼ਤਰਾਂ 'ਚੋਂ ਆ ਰਹੀ ਹੈ, ਕਿਉਂਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਅਫਸਰ ਜਿਹੜੇ ਕਹਿੰਦੇ ਨੇ ਇਹ ਤੇ ਵਿਹਲੇ ਹੈਗੇ ਨੇ, ਆ ਗਏ ਨੇ ਯਾਰ, ਸਾਡਾ ਟਾਈਮ ਫਜ਼ੂਲ ਖਰਾਬ ਕਰ ਰਹੇ ਨੇ।
ਜੀ। ਜੀ। ਜੀ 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 ਬਿਲਕੁਲ ਜੀ।
ਪਹਿਲਾਂ ਤਾਂ ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ, ਮਿਲਾਂਗੇ ਉਹਨਾਂ ਨੂੰ ਜਾ ਕੇ, ਸਰ ਸਾਡਾ ਬੰਦੇ ਦੀ ਇਹ ਪ੍ਰੋਬਲਮ ਹੈ, ਪਲੀਜ਼ ਇਹਨੂੰ ਹੈਂਡਲ ਕਰੋ, ਇਹਨੂੰ ਠੀਕ, ਇਹਦੀ ਪ੍ਰੋਬਲਮ ਦਾ ਕੋਈ ਸੋਲੂਸ਼ਨ ਕੱਢੋ।
ਜੀ।
ਫਿਰ ਅਸੀਂ ਉਹਨਾਂ ਨੂੰ ਪਿਆਰ ਦੇ ਨਾਲ ਪਹਿਲਾਂ ਸਮਝਾ ਕੇ ਜੇ ਹੁਣ ਇੱਕ ਦੋ ਵਾਰੀ ਮੌਕਾ ਦਿਆਂਗੇ, ਹਾਂ ਸਰ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਠੀਕ ਹੈ, ਸਟਾਫ ਇਸ ਟਾਈਮ ਘੱਟ ਹੈ, ਵਰਕਲੋਡ ਜ਼ਿਆਦਾ ਹੈ, ਤੁਸੀਂ ਇਉਂ ਕਰੋ ਸਰ ਦੋ ਤਿੰਨ ਚਾਰ ਦਿਨ ਲੈ ਲਓ, ਆਹ ਉਸ ਤੋਂ ਬਾਅਦ ਤੁਹਾਡੇ ਕੋਲ ਆ ਕੇ ਤੇ ਇਹਦੀ ਪੁੱਛ ਪੜਤਾਲ ਕਰ ਲਾਂਗੇ।
ਜੀ ਜੀ।
ਜੇ ਉਸ ਤੋਂ ਬਾਅਦ ਵੀ ਉਹ ਸਾਡੀ ਦੋ ਤਿੰਨ ਦਿਨ ਬਾਅਦ ਫਿਰ ਵੀ ਸਾਡੀ ਉਹ ਮਤਲਬ ਕਿ ਨਹੀਂ ਕਰਦਾ, ਸਾਨੂੰ ਸਾਨੂੰ ਇਗਨੋਰ ਕਰਦੇ ਨੇ, ਫਿਰ ਅਸੀਂ ਆਪਣੇ ਲੈਵਲ ਦੇ ਉੱਤੇ ਔਰ ਉਸ ਤੋਂ ਉੱਪਰ ਵੀ ਕੋਈ ਨਾ ਕੋਈ ਹਾਇਰ ਦਫ਼ਤਰ ਬੈਠਾ ਹੋਏਗਾ, ਹਾਇਰ ਅਫਸਰ ਬੈਠਾ ਹੋਏਗਾ, ਉਹਨੂੰ ਅਪਰੋਚ ਕਰਾਂਗੇ, ਉਹਨੂੰ ਕਹਾਂਗੇ ਸਰ ਮੈਂ ਤੁਹਾਡੇ ਲੋਅਰ ਅਫਸਰ ਨੂੰ ਮਿਲਿਆ ਸੀ, ਮੈਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਇਹ ਬੰਦਾ ਬਹੁਤ ਖੱਜਲ ਖਰਾਬ ਹੋ ਰਿਹਾ, ਜਿਸ ਉਮਰ ਦੇ ਪੜਾਅ ਤੇ ਇਹ ਬੈਠਾ ਹੈ, ਪਤਾ ਨਹੀਂ ਅਗਲਾ ਦਮ ਆਉਣਾ ਹੈ ਕਿ ਨਹੀਂ ਆਉਣਾ।
ਨਹੀਂ ਸੁਣਵਾਈ। ਜੀ। ਜੀ ਜੀ
ਇਹ ਸਾਡੇ ਸਾਰਿਆਂ ਨਾਲ ਹੀ ਹੈ, ਇਹ ਉਮਰ ਫੈਕਟਰ, ਏਜ ਫੈਕਟਰ ਸਿਰਫ ਬਜ਼ੁਰਗਾਂ ਦੇ ਨਾਲ ਨਹੀਂ ਹੈ, ਹੁਣ ਤੇ ਏਜ ਫੈਕਟਰ ਜਵਾਨੀਆਂ ਦੇ ਵਿੱਚ ਵੀ ਹੋਣਾ ਸ਼ੁਰੂ ਹੋ ਗਿਆ ਕਿ ਹੁਣੇ ਮਿਲ ਕੇ ਗਿਆ ਸੀ, ਹੁਣੇ ਬੰਦਾ ਖਤਮ ਹੋ ਗਿਆ ਵਾ।
ਸਭ ਦੇ ਨਾਲ ਹੈ ਜੀ।
ਸੋ ਮੈਂ ਸਾਰੇ ਹੀ ਸਰਕਾਰੀ ਡਿਪਾਰਟਮੈਂਟਾਂ ਦੇ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਸਾਡੇ ਸੀਨੀਅਰ ਸਿਟੀਜ਼ਨ ਜਿਹੜੇ ਅਭਿਆਨ ਸਿਟੀਜ਼ਨ Senior Abhiyan Trust ਦੇ ਮੈਂਬਰ ਵਿੱਚ ਚਾਹੇ ਹੈ ਜਾਂ ਨਹੀਂ ਹੈ, ਉਹਨਾਂ ਦਾ ਆਦਰ ਕਰਨ ਤੇ ਉਹਨਾਂ ਦਾ ਕੰਮ ਪ੍ਰਾਇੋਰਟੀ ਬੇਸ ਦੇ ਉੱਤੇ ਹੱਲ ਕਰਨ।
ਜੀ। ਕਮਲ ਜੀ, ਇੱਕ ਮੈਂ ਹੋਰ ਤੁਹਾਡੇ ਨਾਲ ਸਵਾਲ ਕਰਨਾ ਚਾਹੁੰਦਾ ਸੀਨੀਅਰ ਸਿਟੀਜ਼ਨ ਦੀਆਂ ਬਹੁਤ ਸਾਰੀਆਂ ਹੋਰ ਵੀ ਪ੍ਰੋਬਲਮਸ ਨੇ।
ਜੀ ਸਰ, ਜੀ ਜੀ।
ਤੁਹਾਡਾ ਟਰਸਟ ਜਿਹੜਾ ਹੈ ਹੋਰ ਕੀ ਕੀ ਸੀਨੀਅਰ ਸਿਟੀਜ਼ਨ ਲਈ ਅੱਗੇ ਕਰਨ ਜਾ ਰਿਹਾ ਹੈ? ਕਿਉਂਕਿ ਮੈਂ ਇੱਕ ਬੇ- ਇੱਥੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਸਾਰੇ ਅਜਿਹੇ ਅਹ, ਬਜ਼ੁਰਗ ਨੇ ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਨਹੀਂ ਸੰਭਾਲਦੇ।
ਬਿਲਕੁਲ ਠੀਕ ਹੈ ਜੀ।
ਚਾਹੇ ਉਹ ਉਹਨਾਂ ਦੇ ਵਿੱਚ ਗਿਣਤੀ ਬਹੁਤ ਸਾਰੀ ਤਰਾਸਦੀ ਦੀ ਗੱਲ ਹੈ ਕਿ ਉਹਨਾਂ ਵਿੱਚ ਬਹੁਤ ਸਾਰੀ ਵੱਡੀ ਗਿਣਤੀ ਅਮੀਰ ਪਰਿਵਾਰਾਂ ਦੀ ਹੈ, ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਬਿਲਕੁਲ ਬਾਹਰ ਕਰ ਦਿੰਦੇ ਨੇ ਜਾਂ ਬਹੁਤ ਸਾਰੇ ਅਨਾਥ ਆਸ਼ਰਮ ਵਿੱਚ ਛੱਡ ਆਉਂਦੇ ਨੇ।
ਤਰਾਸਦੀ ਦਾ। ਜੀ ਸਰ।
ਤੇ ਤੁਹਾਡਾ Senior Citizen Abhiyan Trust ਜਿਹੜਾ ਹੈ, ਇਹੋ ਜਿਹੇ ਲੋਕਾਂ ਨੂੰ ਸਮਝਾਉਣ ਦੇ ਲਈ ਜਾਂ ਉਹਨਾਂ ਬਜ਼ੁਰਗਾਂ ਦੇ ਸਾਂਭ ਸੰਭਾਲ ਲਈ ਕੀ ਕਦਮ ਚੁੱਕਣ ਜਾ ਰਿਹਾ ਹੈ?
ਦੇਖੋ, ਸਾਡੇ ਸੀਨੀਅਰ ਸਿਟੀਜ਼ਨ ਦੇ ਜਿਹੜੇ ਮੈਂਬਰਸ ਨੇ, ਬੜੇ ਹੀ ਸੁਲਝੇ ਹੋਏ ਤੇ ਬੜੇ ਹੀ ਹੰਢੇ ਵਰਤੇ ਹੋਏ ਬੰਦੇ ਨੇ।
ਜੀ।
ਤੇ ਸੀਨੀਅਰ ਸਿਟੀਜ਼ਨ ਦਾ ਮਤਲਬ ਹੀ ਇਹੋ ਹੀ ਹੈ ਕਿ ਅਸੀਂ ਸਾਰੀ ਜ਼ਿੰਦਗੀ ਦੇ ਸਫ਼ਰ ਦਾ ਪੜਾਅ ਕਰਕੇ ਹੁਣ ਇਸ ਪੜਾਅ ਤੇ ਪਹੁੰਚੇ ਹਾਂ, ਕਿ ਆਖਰੀ ਪੜਾਅ ਤੇ ਪਹੁੰਚੇ ਹਾਂ, ਕਿ ਵੱਖੋ ਵੱਖ ਮ- ਮੁੱਦਿਆਂ ਤੋਂ, ਵੱਖੋ ਵੱਖ ਕੋਰਨਰ ਤੋਂ ਅਸੀਂ ਤਜਰਬੇ ਹਾਸਲ ਕੀਤੇ ਨੇ, ਦੇਖਿਆ ਵਾ।
ਆਖਰੀ ਪੜਾਅ। ਜੀ।
ਦੇਖੋ, ਜੇ ਅਸੀਂ ਆਪਣੀ ਜੇ ਕਿਸੇ ਨੂੰ ਕਹਿਣਾ ਹੋਵੇ ਨਾ ਬਈ ਤੂੰ ਗੁੜ ਛੱਡ ਦੇ, ਤੇ ਸਾਨੂੰ ਪਹਿਲਾਂ ਆਪਣੇ ਆਪ ਨੂੰ ਕਹਿਣਾ ਪਏਗਾ ਵੀ ਪਹਿਲਾਂ ਮੈਂ ਗੁੜ ਖਾਂਦਾ, ਮੈਂ ਤੇ ਗੁੜ ਛੱਡਾਂ, ਫੇਰ ਹੀ ਉਹਨੂੰ ਕਹਾਂਗਾ ਨਾ ਮੈਂ ਗੁੜ ਛੱਡ ਦੇ।
ਬਿਲਕੁਲ ਜੀ ਬਿਲਕੁਲ।
ਆਪਣੇ ਘਰ ਵਿੱਚ ਮੈਂ ਆਪਣੇ ਮਾਪਿਓ ਨੂੰ ਸੁੱਧ ਬੁੱਧ ਨਾਲ ਲੈਂਦਾ ਹੋਵਾਂ ਤੇ ਦੂਜੇ ਨੂੰ ਕਹਾਂ, ਯਾਰ ਆਪਣੇ ਮਾਪਿਓ ਦੀ ਇੱਜ਼ਤ ਕਰ, ਤੁਹਾਡੇ ਐਕਸਪ੍ਰੈਸ਼ਨ ਦੇ ਵਿੱਚ ਉਹ ਚੀਜ਼ ਨਹੀਂ ਆਏਗੀ।
ਜੀ ਬਿਲਕੁਲ ਜੀ।
ਇਸ ਕਰਕੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਘਰ ਦੇ ਵਿੱਚ, ਜਿਹਨੂੰ ਪੰਜਾਬੀ ਚ ਕਹਿੰਦੇ ਨੇ, ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨਾ ਪੈਣਾ ਕਿ ਕੀ ਮੈਂ ਆਪਣੇ ਮਾਪਿਓ ਦੀ ਸੇਵਾ, ਜੇ ਮਾਪਿਓ ਜਿੰਦਾ ਕਰ ਰਿਹਾ ਵਾਂ, ਤੇ ਜੇ ਉਹ ਚਲੇ ਗਏ ਨੇ, ਕੀ ਮੈਂ ਕੀਤੀ ਸੀ?
ਜੀ। ਜੀ, ਬਿਲਕੁਲ।
ਜੇ ਮੈਂ ਨਹੀਂ ਕੀਤੀ ਸੀ, ਤੇ ਕੀ ਮੈਂ ਅੱਗੋਂ ਕਿਸੇ ਨੂੰ ਅਡਾਪਟ ਕਰਕੇ ਉਹਦੀ ਸੇਵਾ ਕਰ ਕਰਨ ਵਾਸਤੇ ਕੀ ਮੈਂ ਤਿਆਰ ਹੋਵਾਂ ਕਿ ਨਾ ਹੋਵਾਂ?
ਜੀ।
ਤੁਸੀਂ ਹੁਣ ਪੁੱਛਿਆ ਹੋਇਆ ਕਿ ਸਾਨੂੰ ਕੀ ਕਰਨਾ ਚਾਹੀਦਾ ਵਾ ਉਸ- ਉਹਨਾਂ ਵਾਸਤੇ। ਉਹਨਾਂ ਵਾਸਤੇ ਅਸੀਂ ਜਲਦ ਹੀ ਇੱਕ ਕਾਉਂਸਲਿੰਗ ਸੈਂਟਰ ਬਣਾਉਣ ਜਾ ਰਹੇ ਹਾਂ, ਜਿੱਥੇ ਉਹ ਉਹਨਾਂ ਦੇ ਬੱਚਿਆਂ ਨੂੰ ਪਿਆਰ ਦੇ ਨਾਲ, ਬੜੇ ਹੀ ਹੰਬਲ ਤਰੀਕੇ ਦੇ ਨਾਲ ਬੁਲਾ ਅਹ ਆਪਣਾ ਬੁਲਾਇਆ ਜਾਏਗਾ।
ਜੀ।
ਉਹਨਾਂ ਨੂੰ ਕਿਹਾ ਜਾਏਗਾ ਕਿ ਆਓ ਪਲੀਜ਼ ਸਾਨੂੰ ਮਿਲੋ ਤੁਸੀਂ ਆ ਕੇ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਤੁਹਾਨੂੰ ਆ ਕੇ ਮਿਲ ਲੈਂਦੇ ਹਾਂ।
ਜੀ।
ਮੁੱਦਾ ਇਹ ਨਹੀਂ ਕਿ ਤੁਸੀਂ ਸਾਡੇ ਕੋਲ ਆਓ ਜਾਂ ਅਸੀਂ ਤੁਹਾਡੇ ਕੋਲ ਜਾਈਏ। ਮੁੱਦਾ ਇਹ ਹੈਗਾ ਕਿ ਤੁਸੀਂ ਆਪਣੇ ਮਾਪੇ ਦੀ ਇੱਜ਼ਤ ਕਰੋ। ਮਾਪੇ ਬਾਰ-ਬਾਰ ਨਹੀਂ ਮਿਲਦੇ ਆ।
ਜੀ।
ਖਾਸ ਕਰ ਇਹ ਉਹ ਹੈ, ਖੁਦਾ ਨੂੰ ਤੇ ਅਸੀਂ ਵੇਖਿਆ ਨਹੀਂ, ਮਾਲਕ ਨੂੰ ਅਸੀਂ ਨਹੀਂ ਵੇਖਿਆ ਕਿ ਉਹ ਕੋ- ਕੌਣ ਹੈ।
ਜੀ, ਬਿਲਕੁਲ, ਜੀ, ਕੌਣ।
ਫੋਟੋਆਂ ਹੀ ਦੇਖਦੇ ਆ ਕਿ ਇਹ ਫਲਾਣਾ ਰੱਬ ਹੈ, ਫਲਾਣਾ ਗੁਰੂ ਹੈ, ਫਲਾਣਾ ਇਹ ਹੈ। ਅਸਲ ਗੁਰੂ ਮਾਂ-ਬਾਪ ਸਾਡੇ ਹੈਗੇ ਨੇ।
ਜੀ।
ਸਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਹਾਂ, ਦ- ਦਿਹਾੜੀ ਦਾ ਮੰਨਿਆ ਠੀਕ ਹੈ, ਹਰ ਬੰਦਾ ਆਪਣੀ ਪ੍ਰੋਬਲਮ 'ਚ ਉਲਝਿਆ ਹੈ, ਉਹਦੀ ਆਪਣੀ ਫੈਮਿਲੀ ਦੀਆਂ ਪਰੇਸ਼ਾਨੀਆਂ ਬਹੁਤ ਹੈਗੀਆਂ ਨੇ।
ਜੀ ਬਿਲਕੁਲ ਜੀ ਬਿਲਕੁਲ।
ਸਹੋਤਾ ਸਾਹਿਬ, ਮੈਂ ਤੇ ਇਹੋ ਹੀ ਕਹਾਂਗਾ ਕਿ ਪਹਿਲਾਂ ਆਪਣੀਆਂ ਪਰੇਸ਼ਾਨੀਆਂ ਨੂੰ ਤੁਸੀਂ ਹੱਲ ਕਰੋ, ਲੇਕਿਨ ਉਹਦੇ ਨਾਲ ਨਾਲ ਆਪਣੇ ਮਾਂ-ਬਾਪ ਨੂੰ ਤੁਸੀਂ ਤੁਸੀਂ ਥੋੜਾ ਟਾਈਮ ਦਿਓ, ਸ- ਉਹਨਾਂ ਨੂੰ ਸਮਾਂ ਦਿਓ।
ਸਮਾਂ ਜ਼ਰੂਰ ਦਿਓ।
ਆ ਕੇ ਡਿਊਟੀ ਤੋਂ ਆਉਂਦੇ ਹੋ, ਆ ਕੇ ਪਹਿਲਾਂ ਪੁੱਛੋ ਕੀ ਖਾਧਾ ਜੇ, ਹਾਂ ਠੀਕ ਹੋ, ਕੋਈ ਦਵਾਈ ਦੀ ਜ਼ਰੂਰਤ ਹੈ, ਕੁਛ ਹੈ।
ਜੀ।
ਤੁਹਾਡੀ ਦਸ ਮਿੰਟ ਦੀ ਕਾਉਂਸਲਿੰਗ ਦੇ ਨਾਲ ਹੀ ਤੁਹਾਡੇ ਮਾਪਿਓ ਦਾ ਸਾਰਾ ਦਿਨ ਦੀ ਥਕਾਵਟ, ਸਾਰੇ ਦਿਨ ਦੀ ਜਿਹੜੀ ਹੈ ਇੱਕ ਤਣਾਅ ਖਤਮ ਹੋ ਜਾਏਗਾ।
ਜੀ।
ਇਸ ਕਰਕੇ ਅਸੀਂ ਉਹ ਬਜ਼ੁਰਗਾਂ ਦੇ ਬੱਚਿਆਂ ਨੂੰ ਅਪਰੋਚ ਕਰ ਰਹੇ ਹਾਂ, ਉਹਨਾਂ ਨੂੰ ਬੁਲਾ ਰਹੇ ਹਾਂ ਜਾਂ ਉਹਨਾਂ ਕੋਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਸਾਨੂੰ ਇਹਦੇ ਕੁਝ ਪੋਜ਼ਿਟਿਵ ਰਿਜ਼ਲਟ ਵੀ ਮਿਲੇ ਨੇ। ਪਰ ਹਾਲੇ ਕਿਉਂਕਿ ਸਮਾਜ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਸਮਾਜ ਦਾ ਜਿਹੜਾ ਢਾਂਚਾ ਹੈ ਨਾ, ਕੁਝ ਜ਼ਿਆਦਾ ਬਦਲ ਚੁੱਕਾ ਹੈ ਕਿ ਪੈਸੇ ਦੀ ਦੌੜ ਇੰਨੀ ਜ਼ਿਆਦਾ ਤੇਜ਼ ਹੋ ਚੁੱਕੀ ਹੈ ਕਿ ਕੋਈ ਵੀ ਬੰਦਾ ਇਹ ਪਾਸੇ ਜਿਹੜਾ ਨਾ ਜਲਦੀ ਕਿਤੇ ਆਉਣਾ ਨਹੀਂ ਚਾਹ ਰਿਹਾ।
ਜੀ। ਜੀ ਜੀ।
ਲੇਕਿਨ ਅਸੀਂ with the grace of the God, ਕੋਈ ਸਾਡੇ ਮ, ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ, ਸਾਡੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਚਾਵਲਾ ਜੀ ਹੈ, ਸਹਿਗਲ ਜੀ ਹੈ, ਦਿਨੇਸ਼ ਸ਼ਰਮਾ ਜੀ ਹੈ, ਜਾਂ ਵਿਪਨਪੁਰੀ ਜੀ ਹੈ, ਜਾਂ ਸਾਡੇ ਚੇਅਰਮੈਨ ਰਕੇਸ਼ ਕੁਮਾਰ ਜੀ ਹੈ, ਰਮਨ ਕੁਮਾਰ ਜੀ ਹੈ, ਇਹ ਬੜੇ ਸੁਲਝੇ ਹੋਏ ਨੇ, ਇਹ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਇਸ ਸੰਬੰਧ ਵਿੱਚ ਸਹੋਤਾ ਸਾਹਿਬ ਤੁਹਾਡੇ ਮਾਧਿਅਮ ਦੇ ਨਾਲ ਦੂਜੀ ਸੰਸਥਾਵਾਂ ਜਿਹੜੀਆਂ ਅਹ, ਚਲਾ ਰਹੀਆਂ ਨੇ ਚਲਾ ਰਹੀਆਂ ਨੇ ਉਹਨਾਂ ਨੂੰ ਕਹਾਂਗਾ, ਬੇਨਤੀ ਕਰਾਂਗਾ ਕਿ ਪਲੀਜ਼ ਸਾਡੇ ਨਾਲ ਆਓ, ਸਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਇਸ ਕਾਫਲੇ ਨੂੰ ਅਸੀਂ ਇੱਕ ਮੰਜ਼ਿਲ ਦੇ ਵੱਲ ਲੈ ਕੇ ਚੱਲੀਏ, ਲੈ ਕੇ ਹੀ ਨਾ ਚੱਲੀਏ, ਉਸ ਮੰਜ਼ਿਲ ਦੇ ਉੱਤੇ ਪਹੁੰਚ ਕੇ ਤੇ ਅਸੀਂ ਰਿਅਲਾਈਜ਼ ਕਰਾਈਏ ਕਿ ਵੀ ਕੋਈ ਅਭਿਆਨ ਟਰਸਟ ਬਣਿਆ ਸੀ, ਕਿਸੇ ਨੇ ਕੁਝ ਕੀਤਾ ਹੈ। ਇਸ ਦੁਨੀਆ ਦੇ ਜਾਣ ਤੋਂ ਪਹਿਲਾਂ ਅਸੀਂ ਆਪਣਾ ਜਿਹੜਾ ਨਾ ਕੁਛ ਨਾ ਕੁਛ ਪੋਜ਼ਿਟਿਵ ਫੈਕਟਰ ਛੱਡ ਕੇ ਜਾਈਏ।
ਜੀ, ਅਹ ਕਮਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਇਹ ਸੀ ਕਮਲ ਕੁਮਾਰ ਜੀ, Senior Citizen Abhiyan Trust ਦੇ ਪ੍ਰੈਜ਼ੀਡੈਂਟ।
Thank you sir.
ਸੋ ਮੇਰੀ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਜਿੰਨੀਆਂ ਵੀ ਐਨਜੀਓ ਚੱਲ ਰਹੀਆਂ ਨੇ, ਜਿੰਨੀਆਂ ਵੀ ਸੰਸਥਾਵਾਂ ਚੱਲ ਰਹੀਆਂ ਨੇ, ਆਪ ਸਭ ਨੂੰ ਇਸ ਚੈਨਲ ਦੇ ਮਾਧਿਅਮ ਨਾਲ Senior Citizen ਅਭਿਆਨ ਦੇ ਟਰਸਟ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਕਿ Senior Citizen Abhiyan Trust ਦੇ ਨਾਲ ਮਿਲ ਕੇ ਲੋੜਵੰਦ ਬਜ਼ੁਰਗਾਂ ਦਾ ਸਾਥ ਦਿਓ, ਤਾਂ ਜੋ ਜਿਹੜੀ ਇਸ ਟਰਸਟ ਦੇ ਵੱਲੋਂ ਬਜ਼ੁਰਗ ਸੰਭਾਲੋ ਲਹਿਰ ਚਲਾਈ ਜਾ ਰਹੀ ਹੈ, ਉਸ ਲਹਿਰ ਨਾਲ ਮਿਲ ਕੇ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕੇ ਤੇ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਮਾਣ ਨੇ, ਉਹਨਾਂ ਤੋਂ ਅਸੀਂ ਅਸੀਸਾਂ ਲੈ ਸਕੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ।